ਨਿਊਟਨ ਦੇ ਗ੍ਰੈਵਿਟੀ ਇਕੁਐਸਿਟੀ 1 ਦੇ ਵਿੱਚ ਉਹ ਮਾਹੌਲ ਉਸ ਵੇਲੇ ਗਰਮਾ ਜਾਂਦਾ ਹੈ ਜਦੋਂ ਸੋਤੋਂ ਵਾਧ ਪ੍ਰਵਾਸੀ ਮਜ਼ਦੂਰ ਇਕੱਠੇ ਹੋ ਜਾਂਦੇ ਨੇ ਤੇ ਇਸ ਦੌਰਾਨ ਪੁਲਿਸ ਦੇ ਨਾਲ ਉਨ੍ਹਾਂ ਦੀ ਬਹਿਸ ਹੋ ਜਾਂਦੀ ਹੈ ਮਾਹੌਲ ਕਾਫੀ ਜ਼ਿਆਦਾ ਗਰਮਾ ਜਾਂਦਾ ਹੈ ਦਰਸਲ ਇੱਕ ਪ੍ਰਵਾਸੀ ਮਜ਼ਦੂਰ ਜਿਸ ਦੀ ਕੰਮ ਕਰਦੇ ਦੌਰਾਨ ਮੌਤ ਹੋ ਜਾਂਦੀ ਹੈ ਖੇਦ ਦੇ ਵਿੱਚ ਲੋਹੇ ਦੀ ਪਲੇਟ ਵੱਜਦੀ ਹੈ ਤੇ ਇਸੇ ਵੱਜ ਨਾਲ ਉਹ ਪ੍ਰਵਾਸੀ ਮਜ਼ਦੂਰ ਦੀ ਮੌਤ ਹੋ ਜਾਂਦੀ ਹੈ ਦਿੱਲੀ ਕੇ ਜੋ ਦਰਦਨਾਕ ਹਾਦਸਾ ਹੈ ਨਿਊ ਚੰਡੀਗੜ੍ਹ ਦੇ ਇਕੋ ਸਿਟੀ 1 ਦੇ ਵਿੱਚ ਵਾਪਰਦਾ ਹੈ ਜੁਥੇ ਇੱਕ ਦੋ ਮੰਜਿਲ ਨਮੀ ਕੋਠੀ ਬਾਂਦਰੀ ਸੀ ਤੇ ਉਥੇ ਕੰਮ ਚੱਲ ਰਿਹਾ ਸੀ ਵੈਸੇ ਹੀ ਦੂਜੀ ਮੰਜ਼ਿਲ ਤੇ ਇੱਕ ਲੋਹੇ ਦੀ ਪਲੇਟ ਥੱਲੇ ਕਾਮਾਰੇ ਮਜ਼ਦੂਰ ਦੇ ਸਿਰ ਤੇ ਜਾ ਵਜਦੀ ਹੈ ਜਿਸ ਤੇ ਕਾਰਨ ਮਜ਼ਦੂਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਦੱਸਦੇ ਕਿ ਮ੍ਰਿਤਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਪਿਛੋਂ ਬਿਹਾਰ ਦਾ ਰਹਿਣ ਵਾਲਾ ਹੈ ਤੇ ਪਿਛਲੇ 6 ਮਹੀਨਿਆਂ ਤੋਂ ਇੱਥੇ ਨਿਊ ਚੰਡੀਗੜ੍ਹ ਦੇ ਵਿੱਚ ਰਹਿ ਰਿਹਾ ਹੈ ਪਰਿਵਾਰ ਦੇ ਵਿੱਚ ਉਸਦੇ ਪੰਜ ਬੱਚੇ ਨੇ ਇੱਕ ਪਤਨੀ ਹੈ ਫਿਲਹਾਲ ਜਦੋਂ ਪੁਲਿਸ ਮਜ਼ਦੂਰ ਦੀ ਮੌਕੇ ਤੇ লাশ ਕਬਜ਼ੇ ਦੇ ਵਿੱਚ ਲੈਨ ਪੌਂਟਸ ਜੀਏ ਤੇ ਇਸ ਦੌਰਾਨ ਮਾਹੌਲ ਗਰਮਾ ਜਾਂਦਾ ਜਿੱਥੇ ਸੌ ਤੋਂ ਵੱਧ ਪ੍ਰਵਾਸੀ ਮਜ਼ਦੂਰ ਇਕੱਠੇ ਹੋ ਜਾਂਦੇ ਨੇ ਤੇ ਪੁਲਿਸ ਨੂੰ ਇਹ ਕਿਹਾ ਜਾਂਦਾ ਹੈ ਕਿ ਉਹ ਕੋਈ ਵੀ ਕਾਰਵਾਈ ਨਹੀਂ ਕਰਵਾਉਣੀ ਚਾਹੁੰਦੇ ਹਾਲਾਂਕਿ ਪੁਲਿਸ ਨੇ ਕਿਹਾ ਹੈ ਕਿ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਨੂੰ লাশ ਉਹਨਾਂ ਦੇ ਵਾਪਸ ਹਵਾਲੇ ਕਰ ਦਿੱਤੀ ਜਾਵੇਗੀ ਪਰ ਇਸ ਦੌਰਾਨ ਮਜ਼ਦੂਰ ਮੰਨਨ ਦਾ ਨਾਮ ਨਹੀਂ ਲੈਂਦੇ ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਗਰਮਾ ਜਾਂਦਾ ਹੈ ਹਾਲਾਂਕਿ ਬਾਅਦ ਵਿੱਚ ਪੁਲਿਸ ਵੱਲੋਂ ਸਮਝਾ ਬੁਝਾ ਕੇ लाश न कब्जे लैके चले जाते हैं जिस तुम तो मजदूर की लाश का पोस्टमार्टम करवाया जाएगा तो उस तो बाद मृतक के परिवार के मैंबर के हवाले उस जाएगा मैं आपका मेरा नाम पंकज शर्मा है अच्छा जी कहाँ के रहने वाले हो आप मैं बिहार का रहने वाला हूँ यहाँ पे कहाँ काम करते हो मैं तो काम तो मजदूर का है ही मेरा भी वही काम है हाँ हाँ मेरे को पता चला है कि प्लेटा गिर गया सिर के ऊपर किसके ऊपर अब ये नाम पता नहीं है मेरे को अच्छा वो बता रहे हैं कि उनका सिर फट गया अच्छा डेट कर गया डेड हो गया वो हाँ जी कब की घटना है वही ढाई बजे की घटना है दोपहर की हाँ जी हाँ जी उनसे कोई उनके फैमिली से बता भी नहीं रहे थे डॉक्टर के पास पे अस्पताल नहीं ले उसको हाँ जी अस्पताल नहीं लेके गये ले गए ले थे लेकिन उनको वाइफ का नहीं बता रहे थे अच्छा अच्छा क्या नाम है आपका तारा देवी अच्छा क्या हुआ है यहाँ गिरा दिए उनके सिर में चोट लग गई है डेट कर गए अच्छा क्या नाम था आपके पति का तो आप भी बोलो ना पे बो करते थे काम ये यहीं पर बारह सौ अट्ठाईस में क्या कौन सी जगह पड़ती है सिटी सिटी हाँ। आप एक से काम कर रहे थे कि मौके पर जाओ दो महीना चल रहा है अच्छा वो क्या नीचे काम कर रहे थे प्लेट खोल रहे थे प्लेटे हटवा रहे थे उनसे ऊपर से प्लेट बोल रहा हूँ कितने बजे घटना है ये हमको तीन बजे बताए है तीन बजे बताए मेरे को तीन बजे यहाँ पर लाए हैं अच्छा अच्छा साइड ऐसी कहाँ पे लगी उनकी चोट सिर में, में लगी है सिर में लगी है सिर में लगी है। अच्छा कितने बच्चे हैं आपके पास पाँच चार लड़कियां हैं, एक लड़का। लड़कियाँ अच्छा। कमाने वाला कोई नहीं कोई नहीं है अकेली हूँ मैं कोई अभी क्या पुलिस क्या कार्रवाई कर रही है मेरे को उसका इंसाफ चाहिए ठेकेदार जाओ ये मालिक कहाँ पे है मालिक यहीं पर रह रहे हैं ये ये सिटी में है किराए पर रूम लेके ठेकेदार कहाँ पे ठेकेदार ठेकेदार गांव गए हैं अच्छा हाँ उनका लड़का है यहाँ पर उनका लड़का ठेकेदार लड़का कहाँ पे है ठेकेदार का लड़का नए गांव रहते है किराए पर वो भी नहीं है यहाँ पे यहाँ पर कोई नहीं है सब भाग गए सब भाग गए सब भाग गए अच्छा पुलिस आ गई अभी क्या कार्रवाई कर रही है अभी कोई कार्रवाई नहीं करूँगी सर जेड़ा है काफी प्रवासी जो रोड आ आगे ਇਹ ਕੀ ਸੀ ਪੂਰਾ ਮਾਮਲਾ ਜੀ ਇਹ ਜੀ ਸਾਨੂੰ ਜੋ ਪਤਾ ਲੱਗਿਆ ਇਹ ਕੋਈ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰ ਰਹੇ ਸਨ ਤੇ ਉਹ ਕਿਤੇ ਕੰਮ ਕਰਦਿਆਂ ਕਰਦਿਆਂ ਕੋਈ ਉੱਪਰੋਂ ਕੋਈ ਚੀਜ਼ ਭਾਰੀ ਚੀਜ਼ गिर ਗਈ ਹੈ ਤੇ ਗਿਰਨ ਨਾਲ ਉਹਦੇ ਸਿਰ 'ਚ ਵੱਜ ਗਈ ਹੈ ਤੇ ਸੱਟ ਲੱਗਣ ਕਰਕੇ ਉਹਦੀ ਮਜ਼ਦੂਰ ਦੀ ਮੌਤ ਹੋ ਗਈ ਹੈ ਬਾਕੀ ਡੈੱਡ ਬੋਡੀ ਜਿਹੜੀ ਹੈ ਉਹ ਉੱਥੇ ਭੇਜਤੀ ਹੈ ਖਰੜ ਹਸਪੀਟਲ ਤੇ ਬਾਕੀ ਸਾਰੀ ਰਿਪੋਰਟ ਜਿਹੜੀ ਹੈ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ ਕਿ ਇਹ ਕੀ ਕਿਸ ਕਾਰਨ ਮਤਲਬ ਰੋਡ ਦੇ ਉੱਤੇ ਹਗਾਮਾ ਕਰਨ ਕਿਉਂ ਆਗੇ ਸੀ ਇਹ ਲੇਬਰ ਇਕੱਠੀ ਹੋ ਗਈ ਅਨਪੜ੍ਹ ਹੈਗੇ ਨੇ ਵਿਚਾਰੇ ਇਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਇਹ ਕਹਿੰਦੇ ਬੋਡੀ ਪੁਲਸ ਕਿਉਂ ਲਿਜਾ ਰਹੀ ਹੈ ਉਹਦਾ ਪੋਸਟਮਾਰਟਮ ਲਈ ਬੋਡੀ ਲਿਜਾ ਰਹੀ ਪੁਲਿਸ ਨੂੰ ਐਂਬੂਲੈਂਸ ਮਗਾਈ ਸੀ ਤੇ ਇਹਨਾਂ ਨੂੰ ਜਿਆਦਾ ਨੌਲੇਜ ਨਹੀਂ ਹੋਣ ਕਰਕੇ ਇਹ ਕਹਿੰਦੇ ਵੀ ਅਸੀਂ ਮਤਲਬ ਨਹੀਂ ਪੋਸਟਮਾਰਟਮ ਕਰਾਉਣਾ ਅਸੀਂ ਘਰ ਲੈ ਕੇ ਜਾਣੇ ਆ ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹਦੇ ਬਾਰੇ ਬਿਹਾਰ ਪਰਵਾਸੀ ਨੇ ਸ਼ਾਇਦ ਬਿਹਾਰ ਦੇ ਨੇ ਰਹਿਣ ਵਾਲੇ ਹਾਂ ਉਹ ਕਾਨੂੰਨੀ ਤਰੀਕੇ ਨਾਲ ਤੁਸੀਂ ਕਾਰਵਾਈ ਕਰ ਰਹੇ ਹੋ। ਬਸ ਪੋਸਟਮਾਰਟਮ ਕਰਾਵਾਂਗੇ ਤੇ ਪੋਸਟਮਾਰਟਮ ਕਰਾ ਕੇ ਜਿਹੜੇ ਇਹ ਰੋੜੇ ਦੇ ਉੱਤੇ ਆਏ ਸੀ ਸਮਝਾਤਾ ਜੀ ਉਹਨੂੰ ਹਾਂਜੀ ਹਾਂਜੀ ਇਹਨਾਂ ਨੂੰ ਸਮਝਾਇਆ ਸਮਝਾਵੋ ਜਾ ਕੇ ਹੁਣ ਆਪਾਂ ਜਿਹੜੀ ਹੈ ਉੱਥੇ ਜਾ ਰਹੇ ਹਾਂ ਲੈ ਕੇ ਪੋਸਟਮਾਰਟਮ ਲਈ ਬੋਡੀ ਸਿਵਲ ਹਸਪੀਟਲ ਖਰੜ ਕਿਹੜੀ ਜਗ੍ਹਾ ਜੀ ਇਹ ਜਗ੍ਹਾ ਕਿਹੜੀ ਹੈ ਇਹ ਇਕੋ ਸਿਟੀ ਬਾਨ ਨੇ ਜੀ ਠੀਕ ਹਾਂਜੀ